ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ Zirakpur ਟਾਈਮਸ ਤੇ ਅਨਪਲੈਨਡ Zirakpur. ਔਰ ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ Zirakpur ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਹੁੰਦੀ ਹੈ ਜਦੋਂ ਲੋਕ No Entry ਦੇ ਵਿੱਚ ਆਉਂਦੇ ਨੇ। ਤਾਂ ਅੱਜ Punjab Police ਵੱਲੋਂ ਜਿੰਨੇ ਵੀ, ਖਾਸ ਕਰਕੇ ਟ੍ਰੈਫਿਕ Police ਵੱਲੋਂ ਜਿੰਨੇ ਵੀ No Entry ਦੇ ਵਿੱਚ ਲੋਕ ਆ ਰਹੇ ਨੇ, ਇਹ ਤੁਹਾਨੂੰ ਦੱਸ ਦਈਏ ਕਿ ਦਿੱਲੀ ਚੰਡੀਗੜ੍ਹ ਅੰਬਾਲਾ ਹਾਈਵੇ ਹੈ ਔਰ ਇਹ ਰੋਂਗ ਸਾਈਡ ਆ ਰਹੇ ਨੇ ਜੋ ਲੋਕ, ਉਹਨਾਂ ਸਾਰਿਆਂ ਦਾ Chalan ਜੋ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਇਸ ਸੰਬੰਧੀ ਆਪਾਂ ਗੱਲਬਾਤ Police ਪ੍ਰਸ਼ਾਸਨ ਦੇ ਨਾਲ ਵੀ ਕਰ ਲੈਂਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਕਿੰਨੇ ਕੁ ਲੋਕਾਂ ਨੂੰ ਅੱਜ ਮੌਕੇ ਤੇ ਰੰਗੇ ਹੱਥੀ No Entry ਦੇ ਵਿੱਚ ਐਂਟਰ ਹੁੰਦਿਆਂ ਫੜਿਆ ਗਿਆ ਹੈ ਤੇ ਕਿੰਨੇ ਕੁ Chalan ਹੋਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ। ਇਹ ਰਸਤੇ ਤੁਸੀਂ ਦੇਖ ਲਓ, ਇਹ ਬੰਦ ਕੀਤਾ ਗਿਆ ਆ ਤੇ ਇੱਥੋਂ ਕੱਢਿਆ ਜਾਂਦਾ ਹੈ ਵਾਹਨਾਂ ਨੂੰ। ਤੇ ਇਹੀ ਜੋ ਰਾਹ ਨੇ, ਗਲਤ ਢੰਗ ਦੇ ਨਾਲ ਆਉਣਾ, ਐਂਟਰ ਹੋਣਾ, ਇਹ ਦੁਰਘਟਨਾ ਦਾ ਸਬੱਬ ਬਣਦੇ ਨੇ। ਆਓ ਆਪਾਂ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਅੱਜ ਦੀ ਕਾਰਵਾਈ ਬਾਰੇ। ਪ੍ਰੇਮ ਸਿੰਘ ਮੋਹੀ ਜੀ ਸਾਡੇ ਨਾਲ ਨੇ। ਸਰ, ਅੱਜ ਦੀ ਜੋ ਕਾਰਵਾਈ ਹੈ ਇਹ ਕਿਸ ਤਹਿਤ ਔਰ ਕਿੱਦਾਂ ਕੀਤੀ ਜਾ ਰਹੀ ਹੈ?
ਇਹ ਸਾਡੇ ਐਸਪੀ ਸਾਹਿਬ ਦੇ ਨਿਰਦੇਸ਼ਾਂ ਹੇਠ ਜਿਹੜੇ ਜਿੰਨੇ ਵੀ ਰੋਂਗ ਸਾਈਡ ਆ ਰਹੇ ਨੇ, Chalan ਅਸੀਂ ਕਰ ਰਹੇ ਹਾਂ। ਡੇਲੀ ਦੇ ਅਸੀਂ 25 30 25 30 Chalan ਕਰਦੇ ਹਾਂ ਸਰ ਡੇਲੀ ਦੇ।
ਜੀ।
ਜਿੰਨੇ ਵੀ ਰੋਂਗ ਸਾਈਡ ਆ ਰਹੇ ਨੇ, No Entry ਵਾਲੇ, ਤਕਰੀਬਨ ਹਾਈਵੇ ਤੇ ਚੱਲ ਰਹੇ ਆ, ਉਨੇ ਹੀ Chalan ਅਸੀਂ ਡੇਲੀ ਕਰ ਰਹੇ
ਜੀ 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 ਮਤਲਬ ਅੱਜ ਦੀ ਅਗਰ ਗੱਲ ਕਰੀਏ ਤਾਂ ਸਵੇਰ ਤੋਂ ਕਿੰਨੇ ਕੁ ਲੋਕ ਤੁਹਾਨੂੰ No Entry ਵਾਲੇ ਜੋ ਮਿਲ ਚੁੱਕੇ ਨੇ?
ਹਾਂ। ਅੰਦਾਜ਼ਨ 20 25 ਮਿਲ ਚੁੱਕੇ ਨੇ, ਜਿਨ੍ਹਾਂ ਦੇ ਅਸੀਂ 20 ਕੁ Chalan ਵੀ ਕਰ ਚੁੱਕੇ ਹਾਂ।
ਜੀ
ਨਗਦ ਔਨ the spot ਕੈਸ਼ ਤੇ ਹੋ ਗਿਆ ਸਾਰਾ ਕੁਝ।
ਜੀ ਜੀ। ਅੱਛਾ ਸਰ, ਜਿਵੇਂ ਹੁਣ ਇਹ ਸਮੱਸਿਆ ਸੀ, ਇਹ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਸੀਗੀ, ਇਹ ਫਿਰ ਕਿਸੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਹੈ ਜਾਂ ਫਿਰ ਸਿਰਫ ਡਿਪਾਰਟਮੈਂਟ ਵੱਲੋਂ ਹੁਕਮ ਹੋਏ ਨੇ?
ਡਿਪਾਰਟਮੈਂਟ ਵੱਲੋਂ ਹੁਕਮ ਨੇ ਸਰ। ਸ਼ਿਕਾਇਤਾਂ ਵੀ ਵੈਸੇ ਆਉਂਦੀਆਂ ਨੇ ਵੀ ਐਕਸੀਡੈਂਟ ਡੇਲੀ ਹੁੰਦੇ ਨੇ ਜਿੱਥੇ, ਤਕਰੀਬਨ ਡੇਲੀ ਇੱਕ ਦੋ। ਆਹ ਦੇਖੋ, ਗਲਤ ਰਸਤਾ ਬਣਾਇਆ ਲੋਕਾਂ ਨੇ, ਆਪੇ ਚੱਕ ਲਿਆ ਪੱਥਰ, ਚੱਕ ਕੇ ਰਸਤਾ ਬਣਾ ਲੈਂਦੇ ਆ ਇਸ ਤਰ੍ਹਾਂ।
ਜੀ।
ਡੇਲੀ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੁੰਦਾ, ਇਸ ਕਰਕੇ ਅਸੀਂ ਡੇਲੀ ਇੱਥੇ ਖੜ੍ਹ ਕੇ Chalan ਕਰਦੇ ਹਾਂ 20 25 30 ਜਿੰਨੇ ਵੀ ਸਾਨੂੰ ਮਿਲਦੇ ਆ ਰੋਂਗ ਸਾਈਡ ਆਉਣ ਵਾਲੇ।
ਜੀ ਜੀ।
ਹਾਂਜੀ।
ਅੱਛਾ, ਕਾਗਜ਼ ਪੱਤਰ ਪੂਰੇ ਮਿਲ ਰਹੇ ਨੇ ਜੋ No Entry ਜਾ ਰਹੇ ਨੇ ਕਿ ਕਾਗਜ਼ ਪੱਤਰਾਂ 'ਚ ਵੀ ਕਮੀ ਹੈ?
ਕਾਗਜ਼ ਪੱਤਰਾਂ ਦੀ ਕਈਆਂ ਦੀ ਕਮੀ ਹੈ, ਜਿਹੜੀ ਕਮੀ ਹੁੰਦੀ ਹੈ ਅਸੀਂ ਉਹਦੇ ਵਿੱਚ Chalan ਕਰਦੇ ਹਾਂ ਨਾਲ ਦੀ ਨਾਲ, ਔਨ the support ਹੋ ਜਾਂਦਾ Chalan, ਤੇ ਜਿਹੜੇ ਕੋਲ ਉਹ ਨਹੀਂ ਔਨ the support, ਫਿਰ ਆਪਣਾ ਆਰਟੀਏ ਸਾਹਿਬ ਵਾਲਾ ਬੁੱਕ ਕਰ ਦਿੰਦੇ ਜੀ।
ਠੀਕ ਹੈ ਜੀ। ਜੀ ਜੀ। ਅੱਛਾ, ਜੋ ਲੋਕ ਤੁਹਾਨੂੰ ਦੇਖ ਰਹੇ ਨੇ, ਜੋ ਲੋਕ ਅਕਸਰ ਇੱਦਾਂ ਹੀ No Entry ਦਾ ਇਸਤੇਮਾਲ ਕਰਦੇ ਨੇ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਕਹਿਣਾ ਚੱਲਾਂਗੇ, ਸਿੱਧੇ ਰਸਤੇ ਚੱਲੋ ਜੀ, ਲੋਕਾਂ ਦੀ ਜਾਨ ਨੂੰ ਖਤਰਾ ਨਾ ਬਣੋ, ਨਾ ਸੱਟ ਆਪਣੇ ਮਾਰੋ ਤੇ ਨਾ ਦੂਜੇ ਦੇ ਮਾਰੋ।
ਜੀ, ਬਹੁਤ ਬਹੁਤ ਸ਼ੁਕਰੀਆ sir.
Thank you sir.
ਤਾਂ ਬਿਲਕੁਲ ਜਿੱਥੇ ਇਹ ਜੋ ਟ੍ਰੈਫਿਕ ਨਿਯਮ ਹੁੰਦੇ ਨੇ ਤੁਹਾਡੇ ਆਪਣੇ ਬਚਾਅ ਲਈ ਵੀ ਹੁੰਦੇ ਨੇ ਤੇ ਤੁਹਾਡੇ ਤੋਂ ਹੋਰਾਂ ਦੀ ਬਚਾਅ ਲਈ ਵੀ ਹੁੰਦੇ ਨੇ। ਤਾਂ ਨਾ ਤਾਂ ਤੁਸੀਂ ਟ੍ਰੈਫਿਕ ਨਿਯਮ ਤੋੜੋ, ਨਾ ਕਿਸੇ ਦੀ ਜਾਨ ਨੂੰ ਖਤਰੇ 'ਚ ਪਾਓ, ਨਾ ਆਪਣੀ ਜਾਨ ਨੂੰ ਖਤਰੇ 'ਚ ਪਾਓ। ਤਾਂ ਕਾਰਵਾਈ ਤੁਸੀਂ ਦੇਖ ਰਹੇ ਹੋ Zirakpur ਦਿੱਲੀ ਅੰਬਾਲਾ ਚੰਡੀਗੜ੍ਹ ਹਾਈਵੇ ਤੇ ਲਗਾਤਾਰ ਹੋ ਰਹੀ ਹੈ। ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿੰਨੇ ਆ ਕਿ ਆ ਇੱਕ ਕ੍ਰਾਸਿੰਗ ਜੋ ਸੀ ਇਹ ਬੰਦ ਕੀਤੀ ਗਈ ਸੀ, ਪਰ ਬਹੁਤ ਸਾਰੇ ਲੋਕ ਇਸ ਦਾ ਇਸਤੇਮਾਲ ਕਰਦੇ ਨੇ। ਤਾਂ ਜੋ ਟ੍ਰੈਫਿਕ ਉਧਰੋਂ ਆਂਦਾ ਏ ਤਾਂ ਅਜਿਹੇ ਲੋਕ, ਅਜਿਹੇ ਵਾਹੀਕਲ ਜੋ ਨੇ ਉਹ ਐਕਸੀਡੈਂਟ ਦਾ ਸਬੱਬ ਬਣ ਜਾਂਦੇ ਨੇ। ਤਾਂ ਇਹਨਾਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਆ। ਔਰ ਸ਼ਹਿਰ ਵਾਸੀ ਜੋ ਇਹ ਪ੍ਰੋਗਰਾਮ ਦੇਖ ਰਹੇ ਆ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਜੇਕਰ ਤੁਹਾਡੀਆਂ ਨਜ਼ਰਾਂ ਦੇ ਵਿੱਚ ਵੀ ਕਿਤੇ ਨਾ ਕਿਸੇ ਸੜਕ ਤੇ No Entry ਬਹੁਤ ਜ਼ਿਆਦਾ ਵੱਧ ਗਈ ਹੈ ਤਾਂ ਸਾਨੂੰ ਜ਼ਰੂਰ ਦੱਸੋ। ਅਸੀਂ Police ਪ੍ਰਸ਼ਾਸਨ ਦੀ ਮਦਦ ਦੇ ਨਾਲ ਉੱਥੇ No Entry ਬੰਦ ਕਰਾਵਾਂਗੇ ਤਾਂ ਕਿ ਦੁਰਘਟਨਾਵਾਂ ਤੇ ਦਾ ਜੋ ਅਨੁਪਾਤ ਆ ਉਸ ਨੂੰ ਘਟਾਇਆ ਜਾ ਸਕੇ। ਕੈਮਰਾਮੈਨ ਵਿਸ਼ਾਲ ਦੇ ਨਾਲ ਮੈਂ ਪ੍ਰਦੀਪ ਧੀਮਾਨ।